ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਹ ਸਾਖੀ ਬਾਬਾ ਜੀ ਦੀ ਫੋਟੋ ਬਾਰੇ ਹੈ। ਅੱਜ ਦੀ ਇਹ ਸਾਖੀ ਜਲੰਧਰ ਦੇ ਰਹਿਣ ਵਾਲੇ ਇੱਕ ਸਤਸੰਗੀ ਪਰਿਵਾਰ ਬਾਰੇ ਹੈ। ਪਰਿਵਾਰ ਦਾ ਮੁਖੀਆ, ਜਿਸ ਦਾ ਨਾਂ ਸੁਰਜੀਤ ਸਿੰਘ ਸੀ, ਉਹ ਜਲੰਧਰ ਦੀ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ ਤੇ ਉਹ ਆਪਣੀ ਪਤਨੀ ਤੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ। ਪੂਰਾ ਪਰਿਵਾਰ ਸਤਸੰਗੀ ਸੀ। ਸੁਰਜੀਤ ਸਿੰਘ ਤੇ ਉਸ ਦੀ ਪਤਨੀ ਦੋਵੇਂ ਬਾਬਾ ਜੀ ਤੋਂ ਬਹੁਤ ਸਮੇਂ ਪਹਿਲਾਂ ਨਾਮਦਾਨ ਲਿਆ ਹੋਇਆ ਸੀ। ਦੋਵੇਂ ਭਜਨ ਸਿਮਰਨ ਵੀ ਕਰਦੇ ਸਨ ਤੇ ਪੂਰਾ ਪਰਿਵਾਰ ਹਰ ਐਤਵਾਰ ਨੂੰ ਸਤਸੰਗ ਘਰ ਜਾਂਦੇ ਸਨ ਤੇ ਉਹਨਾਂ ਨੂੰ ਬਾਬਾ ਜੀ ਤੇ ਅਟੁੱਟ ਭਰੋਸਾ ਸੀ। ਉਹਨਾਂ ਦੀ ਬੇਟੀ ਵੱਡੀ ਸੀ ਤੇ ਬੇਟਾ ਛੋਟਾ ਸੀ। ਜਦੋਂ ਬੇਟੀ ਨੇ ਆਪਣੇ ਕਾਲਜ ਦੀ ਪੜ੍ਹਾਈ ਪੂਰੀ ਕੀਤੀ ਸੀ ਤਾਂ ਮਾਤਾ ਪਿਤਾ ਨੇ ਬੇਟੀ ਦੇ ਲਈ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ ਤੇ ਸਤਿਗੁਰੂ ਦੀ ਕਿਰਪਾ ਨਾਲ ਇੱਕ ਸਤਸੰਗੀ ਪਰਿਵਾਰ ਦਾ ਲੜਕਾ ਮਿਲ ਗਿਆ। ਦੋਵੇਂ ਪਰਿਵਾਰਾਂ ਨੇ ਮਿਲ ਕੇ ਵਿਆਹ ਦੀ ਤਾਰੀਖ ਪੱਕੀ ਕਰ ਦਿੱਤੀ। ਇਸ ਦੇ ਬਾਅਦ ਸੁਰਜੀਤ ਦੀ ਬੇਟੀ ਦੇ ਵਿਆਹ ਲਈ ਖਰੀਦਦਾਰੀ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੂੰ ਆਪਣੀ ਦੌਲਤ ਦੇ ਹਿਸਾਬ ਨਾਲ ਆਪਣੀ ਬੇਟੀ ਦੇ ਲਈ ਗਹਿਣੇ, ਕੱਪੜੇ ਤੇ ਸਾਰਾ ਜ਼ਰੂਰੀ ਸਮਾਨ ਖਰੀਦ ਕੇ ਅਲਮਾਰੀ ਵਿੱਚ ਰੱਖ ਦਿੱਤਾ। ਕਾਫੀ ਦਿਨ ਬੀਤ ਜਾਣ ਮਗਰੋਂ ਤੇ ਵਿਆਹ ਦੀ ਤਾਰੀਖ ਕੋਲ ਆ ਰਹੀ ਸੀ ਤਾਂ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਨੂੰ ਵਿਆਹ ਦੇ ਕਾਰਡ ਵੀ ਵੰਡਣੇ ਸ਼ੁਰੂ ਕਰ ਦਿੱਤੇ। ਪਰ ਸਭ ਤੋਂ ਪਹਿਲਾਂ ਕਾਰਡ ਡੇਰੇ ਵਿੱਚ ਭੇਜਣਾ ਚਾਹੁੰਦੇ ਸਨ। ਜਿਵੇਂ ਕਿ ਇਹ ਇੱਕ ਸਤਸੰਗੀ ਪਰਿਵਾਰ ਸੀ ਤਾਂ ਇਹਨਾਂ ਨੇ ਖੁਦ ਡੇਰੇ ਜਾ ਕੇ ਪਹਿਲਾ ਕਾਰਡ ਦੇਣ ਦਾ ਮਨ ਬਣਾ ਲਿਆ। ਪਰ ਸਮੱਸਿਆ ਇਹ ਸੀ ਕਿ ਜੇਕਰ ਇਹ ਸਾਰੇ ਡੇਰੇ ਚਲੇ ਜਾਂਦੇ ਤਾਂ ਇਹਨਾਂ ਦੇ ਘਰ ਕੋਈ ਨਹੀਂ ਰਹੇਗਾ, ਕਿਉਂਕਿ ਵਿਆਹ ਦੇ ਗਹਿਣੇ, ਕੱਪੜੇ, ਸਾਰਾ ਸਮਾਨ ਅਲਮਾਰੀ ਵਿੱਚ ਪਿਆ ਸੀ। ਇਹਨਾਂ ਨੂੰ ਘਰ ਇਕੱਲਾ ਛੱਡ ਕੇ ਜਾਣਾ ਠੀਕ ਨਹੀਂ ਲੱਗ ਰਿਹਾ ਸੀ। ਪਰ ਬੇਟੀ ਦੇ ਵਿਆਹ ਤੋਂ ਪਹਿਲਾਂ ਇਹ ਡੇਰੇ ਜ਼ਰੂਰ ਜਾਣਾ ਚਾਹੁੰਦੇ ਸਨ। ਤਾਂ ਸੁਰਜੀਤ ਨੇ ਜਦੋਂ ਇਸ ਬਾਰੇ ਗੱਲ ਕੀਤੀ ਤਾਂ ਉਸ ਦੀ ਪਤਨੀ ਕਹਿਣ ਲੱਗੀ ਕਿ ਤੁਸੀਂ ਪਰੇਸ਼ਾਨ ਨਾ ਹੋਵੋ, ਆਪਾਂ ਕਿਸੇ ਨੂੰ ਕਹਿ ਦੇਵਾਂਗੇ, ਸਵੇਰੇ ਨੂੰ ਚਲੇ ਜਾਵਾਂਗੇ ਤੇ ਸ਼ਾਮ ਨੂੰ ਵਾਪਸ ਆ ਜਾਵਾਂਗੇ।
ਤਾਂ ਵਿਆਹ ਤੋਂ 8 ਦਿਨ ਪਹਿਲਾਂ ਇਹਨਾਂ ਨੇ ਡੇਰੇ ਜਾਣ ਦਾ ਪਲਾਨ ਬਣਾ ਲਿਆ ਤੇ ਵਿਆਹ ਦੀ ਖਰੀਦਦਾਰੀ ਦਾ ਸਾਰਾ ਸਮਾਨ ਅਲਮਾਰੀ ਵਿੱਚੋਂ ਕੱਢ ਕੇ ਸੰਦੂਕ ਵਿੱਚ ਰੱਖ ਦਿੱਤਾ ਤੇ ਉਸ ਦੇ ਉੱਤੇ ਬਾਬਾ ਜੀ ਦੀ ਫੋਟੋ ਰੱਖ ਦਿੱਤੀ ਤੇ ਇਹਨਾਂ ਨੇ ਸਾਰਾ ਕੁਝ ਬਾਬਾ ਜੀ ਦੇ ਹਵਾਲੇ ਕਰ ਦਿੱਤਾ। ਜਿਵੇਂ ਹੀ ਪਤੀ ਪਤਨੀ ਨੇ ਆਪਸ ਵਿੱਚ ਪਲਾਨ ਬਣਾਇਆ ਹੋਇਆ ਸੀ, ਆਪਾਂ ਕਿਸੇ ਨੂੰ ਬਿਨਾਂ ਦੱਸੇ ਡੇਰੇ ਚਲੇ ਜਾਵਾਂਗੇ, ਤਾਂ ਇਹਨਾਂ ਨੇ ਕਿਸੇ ਨੂੰ ਨਹੀਂ ਦੱਸਿਆ ਕਿ ਅੱਜ ਅਸੀਂ ਡੇਰੇ ਜਾਣਾ ਹੈ। ਪਰ ਜਾਣ ਦੇ ਇੱਕ ਦਿਨ ਪਹਿਲਾਂ ਸੁਰਜੀਤ ਦੀ ਫੈਕਟਰੀ ਦੇ ਦੋ ਕਰਮਚਾਰੀ ਨੇ ਸੁਰਜੀਤ ਨੂੰ ਆਪਣੀ ਪਤਨੀ ਨਾਲ ਫੋਨ ਤੇ ਗੱਲ ਕਰਦੇ ਹੋਏ ਸੁਣ ਲਿਆ ਸੀ, ਜਿਸ ਵਿੱਚ ਉਹ ਆਪਣੀ ਪਤਨੀ ਨੂੰ ਡੇਰੇ ਜਾਣ ਵਾਲੀ ਬੱਸ ਦਾ ਟਾਈਮ ਦੱਸ ਰਿਹਾ ਸੀ। ਤਾਂ ਦੋਵਾਂ ਦੇ ਮਨ ਵਿੱਚ ਲਾਲਚ ਆ ਗਿਆ। ਉਹਨਾਂ ਨੂੰ ਪਤਾ ਸੀ ਕਿ ਸੁਰਜੀਤ ਦੀ ਪੁੱਤਰੀ ਦਾ ਵਿਆਹ ਹੈ ਤੇ ਵਿਆਹ ਵਾਲੇ ਘਰ ਵਿੱਚ ਕੀਮਤੀ ਸਮਾਨ ਤਾਂ ਜ਼ਰੂਰ ਹੁੰਦਾ ਹੈ। ਤਾਂ ਸਵੇਰ ਨੂੰ ਸੁਰਜੀਤ ਆਪਣੇ ਪਰਿਵਾਰ ਸਮੇਤ ਡੇਰੇ ਜਾਣ ਲਈ ਬੱਸ ਵਿੱਚ ਬੈਠ ਗਿਆ। ਤਾਂ ਉਹ ਕਰਮਚਾਰੀ ਸੁਰਜੀਤ ਦੇ ਘਰ ਵੱਲ ਨਿਕਲ ਪਏ ਤੇ ਉਸ ਦੇ ਘਰ ਦਾ ਜਿੰਦਾ ਤੋੜ ਕੇ ਅੰਦਰ ਚਲੇ ਗਏ। ਗਹਿਣੇ ਪੈਸੇ ਲੱਭਣ ਲੱਗ ਗਏ। ਜਦੋਂ ਉਹਨਾਂ ਨੂੰ ਘਰ ਦੀਆਂ ਸਾਰੀਆਂ ਅਲਮਾਰੀਆਂ ਵਿੱਚੋਂ ਕੁਝ ਨਹੀਂ ਮਿਲਿਆ, ਤਾਂ ਉਹਨਾਂ ਦੀ ਨਜ਼ਰ ਉੱਥੇ ਕਮਰੇ ਵਿੱਚ ਪਏ ਇੱਕ ਸੰਦੂਕ ਤੇ ਪਈ ਤੇ ਸੰਦੂਕ ਨੂੰ ਦੇਖਦੇ ਹੀ ਦੋਵੇਂ ਸਮਝ ਗਏ ਕਿ ਸਭ ਕੁਝ ਇਸ ਵਿੱਚ ਹੀ ਹੋਵੇਗਾ। ਤਾਂ ਜਿਵੇਂ ਹੀ ਉਹਨਾਂ ਨੇ ਸੰਦੂਕ ਨੂੰ ਖੋਲ੍ਹਣ ਦੇ ਲਈ ਹੱਥ ਲਾਇਆ, ਤਾਂ ਉਹਨਾਂ ਨੂੰ ਜ਼ੋਰਦਾਰ ਕਰੰਟ ਲੱਗ ਗਿਆ ਤੇ ਇੱਕਦਮ ਪਿੱਛੇ ਹਟ ਗਏ। ਪਹਿਲੀ ਵਾਰ ਤਾਂ ਉਹਨਾਂ ਨੂੰ ਕੁਝ ਸਮਝ ਨਹੀਂ ਆਇਆ ਕਿ ਕੀ ਹੋ ਰਿਹਾ ਹੈ। ਫਿਰ ਉਹਨਾਂ ਨੇ ਦੂਜੀ ਵਾਰ ਕੋਸ਼ਿਸ਼ ਕੀਤੀ। ਇਸ ਵਾਰ ਉਹਨਾਂ ਦੇ ਜ਼ੋਰਦਾਰ ਝਟਕਾ ਲੱਗ ਗਿਆ ਤੇ ਫਿਰ ਉਹਨਾਂ ਦੀ ਨਜ਼ਰ ਸੰਦੂਕ ਦੇ ਉੱਪਰ ਪਈ ਬਾਬਾ ਜੀ ਦੀ ਫੋਟੋ ਤੇ ਪਈ। ਬਾਬਾ ਜੀ ਦੀ ਫੋਟੋ ਨੂੰ ਦੇਖਦੇ ਇਹਨਾਂ ਨੂੰ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਬਾਬਾ ਜੀ ਉਹਨਾਂ ਨੂੰ ਗੁੱਸੇ ਨਾਲ ਦੇਖ ਰਹੇ ਹੋਣ। ਇਹਨਾਂ ਨੇ ਇਸ ਗੱਲ ਤੇ ਜ਼ਿਆਦਾ ਧਿਆਨ ਨਾ ਦਿੰਦੇ ਹੋਏ ਉਹਨਾਂ ਨੇ ਆਪਣਾ ਕੰਮ ਜਾਰੀ ਰੱਖਿਆ, ਕਿਉਂਕਿ ਇਹ ਦੋਵੇਂ ਜਿਸ ਕੰਮ ਲਈ ਆਏ ਸਨ, ਕੰਮ ਨੂੰ ਬਿਨਾਂ ਕੀਤੇ ਜਾਣ ਲਈ ਤਿਆਰ ਨਹੀਂ ਸਨ। ਤਾਂ ਉਹਨਾਂ ਨੇ ਕੋਲ ਪਈ ਇੱਕ ਲੱਕੜੀ ਉਠਾਈ ਤੇ ਬਾਬਾ ਜੀ ਦੀ ਫੋਟੋ ਨੂੰ ਲੱਕੜੀ ਦੀ ਮਦਦ ਨਾਲ ਹੇਠਾਂ ਸੁੱਟਣ ਦੀ ਕੋਸ਼ਿਸ਼ ਕਰਨ ਲੱਗ ਪਏ। ਪਰ ਉਸ ਸਮੇਂ ਉਹ ਛੋਟੀ ਜਿਹੀ ਫੋਟੋ ਸੰਦੂਕ ਨੂੰ ਐਵੇਂ ਚਿਪਕ ਗਈ ਸੀ ਕਿ ਇਹਨਾਂ ਦੀ ਲੱਕੜ ਨਾਲ ਵੀ ਟੁੱਟ ਨਹੀਂ ਰਹੀ ਸੀ। ਇਹ ਸਭ ਦੇਖ ਕੇ ਉਹਨਾਂ ਦੇ ਪਸੀਨੇ ਛੁੱਟ ਗਏ।
ਉਹਨਾਂ ਨੇ ਫਿਰ ਤੀਜੀ ਵਾਰ ਕੋਸ਼ਿਸ਼ ਕੀਤੀ, ਫਿਰ ਤੋਂ ਉਹਨਾਂ ਨੂੰ ਝਟਕੇ ਲੱਗ ਗਏ ਤੇ ਹੁਣ ਉਹ ਇੰਨਾ ਡਰ ਗਏ ਸਨ ਕਿ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਵਿੱਚ ਕੀ ਕੀਤਾ ਜਾਵੇ। ਡਰ ਦੇ ਕਾਰਨ ਇਹ ਦੋਵੇਂ ਉੱਥੋਂ ਭੱਜ ਗਏ, ਪਰ ਬਾਹਰ ਆ ਕੇ ਵੀ ਉਹਨਾਂ ਨੂੰ ਸਕੂਨ ਨਹੀਂ ਸੀ ਮਿਲ ਰਿਹਾ। ਉਹਨਾਂ ਦੇ ਦਿਮਾਗ ਵਿੱਚ ਵਾਰ-ਵਾਰ ਬਾਬਾ ਜੀ ਦਾ ਚਿਹਰਾ ਘੁੰਮ ਰਿਹਾ ਸੀ। ਤੇ ਜਦੋਂ ਉਹ ਸ਼ਾਮ ਨੂੰ ਸੁਰਜੀਤ ਤੇ ਉਸਦਾ ਪਰਿਵਾਰ ਆ ਗਿਆ ਤਾਂ ਉਹਨਾਂ ਨੇ ਘਰ ਦਾ ਜਿੰਦਾ ਟੁੱਟਿਆ ਹੋਇਆ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਸਭ ਤੋਂ ਪਹਿਲਾਂ ਉਹਨਾਂ ਨੇ ਸੰਦੂਕ ਨੂੰ ਦੇਖਿਆ, ਸਭ ਕੁਝ ਉਵੇਂ ਦਾ ਉਵੇਂ ਹੀ ਪਿਆ ਸੀ। ਥੋੜ੍ਹੇ ਟਾਈਮ ਉਹ ਦੋਵੇਂ ਕਰਮਚਾਰੀ ਫਿਰ ਤੋਂ ਸੁਰਜੀਤ ਦੇ ਘਰ ਆ ਗਏ। ਸੁਰਜੀਤ ਦੇ ਪੈਰ ਫੜ ਕੇ ਮਾਫੀ ਮੰਗਣ ਲੱਗ ਪਏ ਕਿ ਸਾਡੇ ਮਨ ਵਿੱਚ ਲਾਲਚ ਆ ਗਿਆ ਸੀ। ਉਹਨਾਂ ਨੇ ਪੂਰੀ ਗੱਲ ਸੁਰਜੀਤ ਨੂੰ ਦੱਸ ਦਿੱਤੀ ਤੇ ਉਹਨਾਂ ਨੇ ਸੁਰਜੀਤ ਦੇ ਅੱਗੇ ਬੇਨਤੀ ਵੀ ਕੀਤੀ ਕਿ ਉਹ ਬਾਬਾ ਜੀ ਨਾਲ ਮਿਲਣਾ ਚਾਹੁੰਦੇ ਹਨ। ਅਸੀਂ ਨਹੀਂ ਜਾਣਦੇ ਕਿ ਤੇਰਾ ਗੁਰੂ ਕਿੰਨਾ ਸ਼ਕਤੀਸ਼ਾਲੀ ਹੈ। ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਇਸ ਕਰਕੇ ਅਸੀਂ ਤੇਰੇ ਗੁਰੂ ਤੋਂ ਮਾਫੀ ਮੰਗਣਾ ਚਾਹੁੰਦੇ ਹਾਂ। ਉਸ ਦੇ ਬਾਅਦ ਹੀ ਸਾਡੇ ਮਨ ਨੂੰ ਸਕੂਨ ਮਿਲ ਸਕਦਾ ਹੈ। ਤਾਂ ਸੁਰਜੀਤ ਨੇ ਉਹਨਾਂ ਨੂੰ ਮਾਫ ਕਰਦੇ ਹੋਏ ਕਿਹਾ ਕਿ ਜਦੋਂ ਉਹ ਦੁਬਾਰਾ ਤੋਂ ਡੇਰੇ ਜਾਣਗੇ ਤਾਂ ਉਹ ਉਹਨਾਂ ਨੂੰ ਆਪਣੇ ਨਾਲ ਜ਼ਰੂਰ ਲੈ ਕੇ ਜਾਣਗੇ। ਪਰ ਉਹ ਜਲਦੀ ਤੋਂ ਜਲਦੀ ਡੇਰੇ ਜਾਣਾ ਚਾਹੁੰਦੇ ਸਨ ਤੇ ਉਹ ਦੋਵੇਂ ਇਕੱਲੇ ਹੀ ਡੇਰੇ ਜਾਣ ਲਈ ਤਿਆਰ ਹੋ ਗਏ। ਤਾਂ ਸੁਰਜੀਤ ਨੇ ਉਹਨਾਂ ਨੂੰ ਸਮਝਾਇਆ ਕਿ ਭਾਈ, ਜੇਕਰ ਤੁਸੀਂ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੇ ਹੋ ਤਾਂ ਇਸ ਦੇ ਲਈ ਤੁਹਾਨੂੰ ਡੇਰੇ ਜਾਣ ਦੀ ਲੋੜ ਨਹੀਂ। ਜੇਕਰ ਤੁਸੀਂ ਸੱਚੀ ਆਪਣੀ ਗਲਤੀ ਤੋਂ ਸ਼ਰਮਿੰਦਾ ਹੋ ਤਾਂ ਤੁਸੀਂ ਆਪਣੇ ਮਨ ਵਿੱਚ ਹੀ ਬਾਬਾ ਜੀ ਤੋਂ ਮਾਫੀ ਮੰਗੋਗੇ ਤਾਂ ਬਾਬਾ ਜੀ ਤੁਹਾਡੇ ਅੰਦਰ ਦੀ ਆਵਾਜ਼ ਸੁਣ ਲੈਣਗੇ, ਕਿਉਂਕਿ ਸਾਡੇ ਗੁਰੂ ਹਰ ਪਲ ਸਾਡੇ ਨਾਲ ਹਨ। ਰਾਧਾ ਸੁਆਮੀ।